ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਘੇੜਾ ਜੀ, ਦੋ ਤੁਹਾਨੂੰ ਵਹਿੜਾਂ ਦਿਖਾਵਾਂਗੇ, ਜਮਾਂ ਬਰਨਾਲੇ ਦੇ ਨਜ਼ਦੀਕ ਹੈ ਜਿਹੜਾ ਸੰਘੇੜਿਆਂ, ਬਰਨਾਲੇ ਤੋਂ ਸੀਕਰੀ ਵਾਲੇ ਚੌਂਕ ਤੋਂ ਗਾਂਹ ਜਿਹੜਾ ਰੋਡ ਆਉਂਦਾ, ਉੱਥੇ ਜੇ ਆਪਣਾ ਘਰ ਹੈ ਨਾ ਜੀ।
ਹਾਂਜੀ।
ਤੇ ਦੋ ਵਹਿੜਾਂ ਤੁਹਾਨੂੰ ਦਿਖਾਵਾਂਗੇ ਸੂਈਆਂ ਸਵਾਈਆਂ, ਇੱਕ HF ਤੇ ਇੱਕ ਦਿਖਾਵਾਂਗੇ ਜਰਸੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
86991 ਜੀ। 20720।
20730।
20।
20 20700।
20।
ਦੁਬਾਰਾ ਸਾਰੇ ਹੀ ਬੋਲਦੇ।
86991 20720।
20720, ਓਕੇ। ਤੇ ਪਿੰਡ ਆਪਣਾ ਆ ਗਿਆ ਸੰਘੇੜੇ ਤੇ ਜ਼ਿਲ੍ਹਾ ਆਪਾਂ ਨੂੰ ਬਰਨਾਲਾ ਤੇ ਤਹਿਸੀਲ ਵੀ ਬਰਨਾਲੇ, ਬਰਨਾਲੇ ਦੇ ਵਿੱਚ ਹੀ ਆ, ਕਲੋਨੀਆਂ ਦੇ ਨਾਲ ਹੀ।
ਹਾਂਜੀ। ਹਾਂਜੀ। ਹਾਂ, ਕਲੋਨੀਆਂ ਦੇ ਨਾਲ ਹੀ ਹੈ ਬਈ।
ਤੇ ਵਪਾਰ ਦਾ ਕੰਮ ਆ ਬਾਈ ਆਪਣਾ?
ਨਹੀਂ ਬਈ, ਆਪਣੇ ਦੁੱਧ ਡੰਗਰ
ਦੁੱਧ ਤੇ ਲਾਏ ਵੇ ਹਨਾ ਡੰਗਰ ਇੰਨੇ ਕੋਕੇ। ਤੇ ਅੱਜ ਫਿਰ ਦੋ ਦਿਖਾ ਰਹੇ ਆ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਵੈੜ ਦੇਖੀ ਨੇ, ਕਦੋਂ ਸੂਈ ਹੈ ਜੀ?
ਇਹਨੂੰ ਬਈ ਪਰਸੋਂ ਸੂਈ ਆ, 3 ਦਿਨ।
ਕਿੰਨਾ ਹੁਣ ਇਹ ਥੱਲੇ ਰੈਡੀ?
ਹੁਣ ਥੱਲੇ ਬਈ 12 ਕਿਲੋ ਦੁੱਧ ਤਿਆਰ।
ਜਮਾ।
ਹਾਂ,
ਕਿੰਨੇ ਕੁ ਦੁੱਧ ਦੀ ਉਮੀਦ ਆਪਾਂ ਇਹ ਤੋਂ ਲਾ ਸਕਦੇ ਹਾਂ?
ਸਾਡੇ ਕੋਲੇ ਬਈ ਇਹਨੇ 15-16 ਕਿਲੋ ਦੁੱਧ ਦਿੱਤਾ।
ਅੱਛਾ, ਆਪ ਦੂਈ ਆ।
ਹਾਂ ਜੀ, ਹਾਂ ਬਈ, ਸਵੇਰੇ ਅੱਜ ਦੁੱਧ ਬਣਿਆ ਗਾ।
ਓਕੇ ਜੀ। ਫਿਰ ਦੁੱਧ ਬਣ ਗਿਆ ਤੇ ਐਤਕੀ ਫਿਰ ਕਿੰਨਾ ਦੇ ਦੂਗੀ?
ਹਾਂ ਜੀ। ਬਸ 16-17 ਕਿਲੋ ਬਈ ਐਤਕੀ ਮੰਨ ਲਓ।
ਖੋਲੋ ਜੀ, ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ। ਬਾਕੀ ਦੀ ਗੱਲ, ਮਗਰ ਆ ਗਿਆ ਬੱਚਾ ਹਨਾ, ਮੇਲ ਕਾ ਬੱਚੇ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਹਾਂਜੀ।
ਤੇ ਚਵਾਈ ਚਬੂਈ ਦੀ ਕਿਵੇਂ ਬਾਈ?
ਪੂਰੀ ਵਧੀਆ ਬਈ।
ਓਕੇ ਜੀ। ਚਵਾਈ ਚਬੂਈ ਦੀ ਬਾਈ ਕਹਿੰਦਾ ਇੱਕ ਨੰਬਰ। ਸੂਆ ਵੀਰੇ ਦੂਜਾ ਹੀ ਆ ਇਹ?
ਹਾਂ ਬਈ, ਹਾਂ।
ਓਕੇ, ਸੂਆ ਦੂਜਾ ਆ ਗਿਆ ਜੀ, ਕਰਿਓ ਚੈੱਕ। ਬਾਕੀ ਦੀ ਗੱਲ, ਜਰਸੀ ਵੱਡੀਆਂ 'ਚ ਆ ਗਈ। ਠੀਕ ਹੈ ਜੀ। ਲਿਆਓ ਵੀਰ, ਤੋਰਾ ਤਾਰਾ ਕਰੋ ਚੈੱਕ ਇਹਦਾ। ਆਹ ਦੇਖੋ ਜੀ, ਕੱਦ ਕਾਠ ਸ਼ਾਈਨਿੰਗ ਵਗੈਰਾ ਫੁੱਲ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 2 ਵਜੇ ਦਾ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। 1 ਵਜੇ ਦਾ ਸੌਰੀ। ਮੋੜ ਲਿਓ ਜੀ। ਆਹ ਦੇਖੋ ਜੀ, ਥਣ ਭਾਂਡਾ ਸਾਫ। 2025 9 ਤਰੀਕ 9ਵਾਂ ਮਹੀਨਾ। ਆਹ ਦੇਖੋ ਜੀ। ਅੱਛਾ, ਤੇ ਵੀਰ ਜੇ ਕੋਈ ਆਉਂਦਾ, ਪੂਰੀ ਸੀਲ ਸਾਊ ਆ ਧਾਰਾਂ ਧੂਰਾਂ ਦੀ?
ਹਾਂ ਹਾਂ ਬਈ, ਹਾਂ।
ਓਕੇ, ਧਾਰਾਂ ਧੂਰਾਂ ਦੀ ਇੱਕ ਨੰਬਰ। ਤੇ ਕੀ ਡਿਮਾਂਡ ਆ ਗਈ ਬਾਈ ਜਰਸੀ ਦੀ?
ਇਹਦਾ ਮੁੱਲ ਬਈ 50,000।
ਜਾਇਜ਼ ਰੇਟ ਆ ਫਿਰ ਤਾਂ ਜਮਾ ਹਨਾ, ਤੇ ਮਾਨਤਾਨ ਹੋਊਗਾ।
ਜਮਾਂ ਜਾਇਜ਼ ਰੱਖਿਆ ਬਈ ਆਪਾਂ। ਹੋ ਜੂਗਾ ਬਈ।
ਜਿਹੜੀ HF ਆਪਾਂ ਦੇਖੀ ਨੇ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਬਈ ਦੂਜਾ ਸੂਆ ਸੂਈ ਵੀ।
ਖੋਲ ਲਿਓ ਇਹਨੂੰ, ਤੋਰਾ ਕਰਾ ਦਈਏ ਚੈੱਕ। ਕਿੱਦਾਂ ਹੀ ਸੂਈ ਵੀ ਆ ਜੀ?
ਇਹਨੂੰ ਬਈ 8 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਆ ਹੁਣ ਇਹ ਥੱਲੇ?
ਇਹ ਥੱਲੇ ਦੁੱਧ ਬਈ 14 ਕਿਲੋ ਤਿਆਰ ਆ।
ਰੈਡੀ?
ਹਾਂ ਬਈ।
ਓਕੇ ਜੀ। ਮਗਰ ਕੀ ਆ ਗਿਆ ਵੀਰੇ ਇਹਦੇ?
ਮਗਰ ਬੱਚਾ ਬਈ।
ਮਿਲਣ ਮੁਲਣ ਦੀ ਇਹ ਵੀ ਇੱਕ ਨੰਬਰ ਆ?
ਹਾਂ ਹਾਂ ਬਈ, ਜਮਾਂ ਇੱਕ ਨੰਬਰ।
ਓਕੇ ਜੀ, ਮਿਲਣ ਦੀ ਇੱਕ ਨੰਬਰ ਆ। ਬਾਕੀ ਦੀ ਗੱਲ, ਆਉਣਾ ਤੁਸੀਂ ਆਪਦੀ ਤਸੱਲੀ ਨਾਲ ਪਸ਼ੂ ਦੀ ਖਰੀਦਦਾਰੀ ਕਰਨੀ ਆ। ਠੀਕ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਵੀਰੋ, ਵੱਡੇ ਸਾਈਜ਼ ਦੀ ਆ ਗਈ। ਸੂਆ ਕਿਹੜਾ ਸੂਈ ਹੈ ਇਹ?
ਦੂਜਾ ਬਈ।
ਵੀ ਦੂਜਾ ਹੀ। ਓਕੇ ਜੀ, ਦੂਜਾ ਸੂਆ ਸੂਈ ਹੈ ਜੀ। ਚੰਗੀ ਹੈ, ਸ਼ਾਈਨਿੰਗ ਵਗੈਰਾ ਵਧੀਆ। ਬਾਕੀ ਦੀ ਗੱਲ ਜੱਜਮੈਂਟ ਤੁਸੀਂ 1 ਵਜੇ ਦੇ ਹਿਸਾਬ ਨਾਲ ਕਰਨੀ ਹੈ ਲੇਵੇ ਦੀ ਜੀ। ਲੈ ਚਲੋ ਵੀਰੇ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਬਾਕੀ ਦੀ ਗੱਲ ਕੁਆਲਿਟੀ ਇੱਕ ਨੰਬਰ, ਥਣਾ ਥੁਣਾ ਦੀ ਓਕੇ। ਮਗਰ ਬਾਈ ਕੀ ਆ ਗਿਆ ਤੇ ਬੱਚਾ ਕਿ ਬੱਚੀ?
ਬੱਚਾ ਬਈ, ਬੱਚਾ।
ਇਹਦੇ ਮਗਰ ਵੀ ਬੱਚਾ। ਤੇ ਇਹਦੀ ਕੀ ਡਿਮਾਂਡ ਆ ਗਈ ਵੀਰ?
ਇਹਦਾ ਮੁੱਲ 52,000 ਬਈ।
ਮਾਨਤਾਨ ਹੋ ਜਾਊਗਾ?
ਹਾਂ ਬਈ।
ਓਕੇ, ਕੰਟੈਕਟ ਨੰਬਰ ਫੇਰ ਬੋਲ ਦਿਓ।
8691920720।
ਪਿੰਡ ਸੰਘੇੜੇ ਜੀ, ਬਰਨਾਲੇ ਦੇ ਨਜ਼ਦੀਕ ਦਾ ਪਿੰਡ ਆ ਤੇ ਜਮਾ ਬਰਨਾਲੇ ਦੇ ਵਿੱਚ ਹੀ ਆ। ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੰਦਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।